ਸੋਨਾ ਬਾਛਾਪੁਰਾ ਜੀ ਸਾਡੀ ਬੱਚੀ ਨੂੰ ਗੁੱਡੀਆਂ ਹੋਈ ਆ ਤਰੀਸ ਨਾਲ ਚੰਗੀ ਭਲੀ ਤੁਰ ਕੇ ਆਈ ਆ ਸਾਨੂੰ ਸਾਰਿਆਂ ਨੂੰ ਬੋਲ ਕੇ ਆਈ ਆ ਅਸੀਂ ਆਖਿਆ ਜੀ ਤੂੰ ਕਿੱਥੇ ਚੱਲੀਆਂ ਕਹਿੰਦੀ ਮੈਂ ਬੀਬੀ ਕਹਿੰਦਾ ਮੈਂ ਚੱਲੀਆਂ ਕਹਿੰਦਾ ਉਹ ਕਰਾਣ ਵਿੱਚ ਦਿਖਾਣ ਟੈਸਟ ਕਰਾਉਣ ਚੱਲੀਆਂ ਮੈਂ ਕਿਹਾ ਪੁੱਤ ਕਿਸੇ ਨੂੰ ਨਾਲ ਲੈ ਜਾ ਕਹਿੰਦਾ ਨਹੀਂ ਮੇਰੇ ਤਾਂ ਹਿੰਮਤ ਹੈਗੀ ਆ ਉਹ ਕਹਿਣ ਲੱਗੀ ਮੈਂ ਕਹਿੰਦਾ ਕਰਾ ਕੇ ਵਾਪਸ ਆ ਰਹੀਆਂ ਉਹ ਇਹ ਕਹਿਣ ਲੱਗੇ ਵੀ ਤੁਹਾਡਾ ਕੇਸ ਹੋਊਗਾ ਕਹਿੰਦਾ ਮੈਂ ਲੈ ਕੇ ਚੱਲੀਆਂ ਤੈਨੂੰ ਕਹਿੰਦਾ ਜੀ ਮੇਰੇ ਘਰ ਦੇ ਨਹੀਂ ਹੈਗੇ ਕਹਿੰਦਾ ਤੇਰੇ ਘਰਦਾਂ ਨੂੰ ਤੂੰ ਫੋਨ ਕਰਦੇ ਤੇਰੇ ਘਰ ਦੇ ਆਉਣਗੇ ਉਹਨਾਂ ਨੇ ਲੈ ਕੇ ਇੱਥੇ ਹੈਮਲੇਟ ਕਰਾਤੀ ਕੁੜੀ ਨੂੰ ਕਹਿਣ ਲੱਗੇ ਵੀ ਤੇਰੇ ਘਰ ਦੇ ਪਹੁੰਚ ਜਾਣਗੇ ਉਹ ਕੁੜੀ ਦੀ ਡੀਕ ਸੱਦੀ ਕਿਸੇ ਦੀ ਕਰਦੀ ਠੀਕ ਨਹੀਂ ਦੇਖੀ ਜਿਨ੍ਹਾਂ ਨੇ ਚੱਟੇ ਪ੍ਰੇਸ਼ਨ ਕਰਤਾ ਜੀ ਕਿ ਹੋਇਆ ਕਿਸੇ ਬੇਟੀ ਨੂੰ ਬੇਟੀ ਨੂੰ ਗੁੜੀਆ ਹੋਈ ਜੀ ਬੇਟੀ ਦੀ ਗੁड़िया ਠੀਕ ਆ ਜੀ ਸਾਡੀ ਗੁड़िया ਵੀ ਦਾਖਲ ਕਰਤੀ ਗੁड़िया ਵੀ ਦਾਖਲ ਕਰ ਰਹੀ ਸੀ ਸਾਡੀ ਗੁड़िया ਦੇ ਨਾ ਬਾਥਰੂਮ ਆਏ ਇਹਨਾਂ ਨੇ ਇਹਨਾਂ ਨੇ ਬੋਤਲਾਂ ਤੇ ਬੋਤਲਾਂ ਚੜਾਤੀਆਂ ਬੋਤਲਾਂ ਤੇ ਬੋਤਲਾਂ ਚੜਾਤੀਆਂ ਸਵੇਰੇ ਵੀ ਆਏ ਸੀ ਖਰ ਜੋ ਗੱਲ ਸੀ ਉਹਨਾਂ ਨੇ ਬੋਤਲਾ ਲਾਈ ਗਏ ਸਾਡੀ ਗੁड़िया ਦੇ ਬੋਤਲਾ ਲਾਈ ਗਏ ਉਹ ਗੁड़िया ਦਾ ਪਸਾਬ ਪਾਸ ਨਹੀਂ ਆਜਿਆ ਨਾ ਪਸਾਬ ਨਹੀਂ ਆਇਆ ਜੀ ਹੌਂਚ ਪਾਣੀ ਉਹਦਾ ਬਣ ਗਿਆ ਜੇ ਬਾਥਰੂਮ ਹੁੰਦਾ ਨਾਲ ਹੀ ਉਹਦੀ ਵਿਚਰੀ ਦੀ ਖੁੱਲੀ ਹੁੰਦੀ ਉਹਦਾ ਅਪਰੀਸ਼ਨ ਕਰਿਆ ਗਿਆ ਕਿੰਨੀ ਘੰਟੇ ਕਿੰਨੀ ਹੈ ਇਹਨਾਂ ਨੇ ਕੀ ਆ ਜੀ ਡਾਕਟਰ ਨੇ ਡਾਕਟਰ ਨੇ ਕਰਿਆ ਜੀ ਡਾਕਟਰ ਨੇ ਇੱਥੇ ਆ ਜੀ ਜੀਵਨ ਹਸਪਤਾਲ ਜੀਵਨ ਹਸਪਤਾਲ ਤੋਂ ਸਾਡੀ ਕੁੜੀ ਨਾਲ ਇਨਸਾਫੀ ਹੋਈ ਆ ਜੀ ਕਰੋਗੇ ਡਾਕਟਰ ਐ ਸਵੇਰੇ ਅੱਜ ਸਵੇਰੇ ਹੋਈ ਆ ਜੀ ਉਹ ਲੈ ਕੇ ਆਈ ਸੀ ਤੁਸੀਂ ਸਾਡੀ ਕੁੜੀ ਨੂੰ ਅੱਜ 14 ਦਿਨ ਹੋ ਗਏ ਘਰੋਂ ਆਈ ਨੂੰ ਗਲਤੀ ਕਿ ਨਹੀਂ ਆ ਗਲਤੀ ਡਾਕਟਰ ਦੀ ਆ ਜੀ ਗਲਤੀ ਇਹਨਾਂ ਦੀ ਨਹੀਂ ਆ ਆ ਸਾ ਬਰਕ ਲੈ ਆਈ ਨਾ ਉਹਦੀ ਗਲਤੀ ਆ ਉਹ ਲੈ ਆਉਂਦੀ ਸਾਡੀ ਕੁੜੀ ਨੂੰ ਜੀ ਸਰਕਾਰੀ ਚ ਜਿੱਥੇ ਉਹ ਦੀ ਸੇਵਾ ਹੋਣੀ ਆ ਗਲਤੀ ਆ ਜੀ ਉਹ ਗਲਤੀ ਆ ਜਿਹੜੇ ਪ੍ਰਾਈਵੇਟ ਸੁੱਟ ਕੇ ਸਾਡੀ ਦੀ ਰਾਂਧੀ ਕੁੜੀਆਂ ਨੇ ਵਿਚਾਰੀ ਨੂੰ ਇਹਨਾਂ ਨੇ ਧੱਕੇ ਮਾਰ ਕੇ ਨਾ ਬਾਤ ਦੇਖ ਸਾਬ ਨਾ ਲੈ ਰੰਗਾਈ ਉਹਦੀ ਕੁਛ ਨਹੀਂ ਆ ਉਹਦੀ ਗਲਤੀ ਆ ਡਾਕਟਰ ਸਾਹਿਬ ਇਹ ਦੇ ਬਾਰੇ ਕਦੇ ਜਾਨਾ ਰੋਣਾ ਪੈਣਾ ਕਿ ਇਹ ਮੈਟਰ تھا ਇਹ ਸਰ ਪੇਸ਼ੈਂਟ ਸਾਡੇ ਕੋ ਆਈ ਸੀਗੀ ਇਹਦਾ ਸੇਜ਼ੇਰੀਅਨ ਹੋਇਆ ਸੀਗਾ ਸਾਡੇ ਕੋਲ 11 ਤਰੀਕ ਨੂੰ ਉਸ ਪੇਸ਼ੈਂਟ ਆਲਰੇਡੀ ਪਹਿਲਾਂ ਇਹਦਾ ਇੱਕ ਸੇਜ਼ੇਰੀਅਨ ਹੋਇਆ ਹੋਇਆ ਸੀਗਾ 5 ਸਾਲ ਪਹਿਲਾਂ ਤੇ ਬੀਪੀ ਹਾਈ ਸੀਗਾ ਲਿਵਰ ਤੇ ਆਲਰੇਡੀ ਅਫੈਕਟ ਪੈ ਚੁੱਕਿਆ ਸੀਗਾ ਬੀਪੀ ਦੀ وجہ ਨਾਲ ਪ੍ਰੀਕਲੈਂਪਸியா ਸੀਗਰ ਫੀਚਰ ਸੀਗੇ ਅਸੀਂ ਇਹਨਾਂ ਨੂੰ ਸਾਰੀ ਹਿਸਟਰੀ ਦੱਸ ਕੇ ਸਾਰੀਆਂ ਕੰਪਲਿਕੀਸ਼ਨਸ ਦੱਸ ਕੇ ਕਿ ਇਹ ਆਪਰੇਸ਼ਨ ਤੋਂ ਬਾਅਦ ਵੀ ਹੋ ਸਕਦੀਆਂ ਨੇਗੀਆਂ ਕੰਸੈਂਟ ਲੈ ਕੇ ਫਿਰ ਇਹਨਾਂ ਦੀ ਮਰਜ਼ੀ ਨਾਲ ਇਹਦੇ ਘਰ ਵਾਲੇ ਨੂੰ ਸਾਰਾ ਕੁਝ ਦੱਸ ਕੇ ਫਿਰ ਇਹਦਾ ਸੇਜ਼ੀਅਰੀਅਨ ਕੀਤਾ ਸੇਜ਼ੀਅਰੀਅਨ ਤੋਂ ਇੱਕ ਦਿਨ ਬਾਅਦ ਇਹ ਠੀਕ ਰਹੀ ਫਿਰ ਇਹਦਾ ਬੀਪੀ ਇੱਕਦਮ ਬਹੁਤ ਜ਼ਿਆਦਾ ਵੱਧ ਗਿਆ ਜਿੱਦ ਕਰਕੇ ਗੁਰਦਿਆਂ ਤੇ ਅਸਰ ਪੈ ਗਿਆ ਤੇ ਪਿਸ਼ਾਬ ਆਣਾ ਬੰਦ ਹੋ ਗਿਆ ਅਸੀਂ ਇਹਨਾਂ ਨੂੰ ਸਾਰੀ ਗੱਲ ਸਮਝਾਈ ਕਿ ਇੱਦਾਂ ਇੱਦਾਂ ਕਰਕੇ ਆਈ.ਸੀ.ਯੂ 'ਚ ਰੱਖਣਾ ਪਏਗਾ ਮਰੀਜ਼ ਨੂੰ ਸਾਹ ਲੈਣ 'ਚ ਵੀ ਦਿੱਕਤ ਆ ਰਹੀ ਸੀਗੀ ਕਿ ਤੁਸੀਂ ਇੱਥੇ ਹੀ ਇਲਾਜ ਕੰਟੀਨਿਊ ਕਰਾ ਲਓ ਅਸੀਂ ਕਰ ਦਾਂਗੇ ਅਸੀਂ ਮਨਾਂ ਨਹੀਂ ਕਰ ਰਹੇ ਹੈਗੇ ਇਲਾਜ ਕਰਨ ਤੋਂ ਤੇ ਇਹ ਕਹਿੰਦੇ ਕਿ ਅਸੀਂ ਫਾਈਨੈਂਸਸ ਕਰਕੇ ਸਾਨੂੰ ਇਸ਼ੂਜ਼ ਨੇਗੇ ਤਾਂ ਅਸੀਂ ਰੈਫਰ ਕਰਾਉਣਾ ਚਾਹੁੰਦੇ ਆ ਅਸੀਂ ਕਿ ਠੀਕ ਆ ਜਿੱਦਾਂ ਤੁਹਾਨੂੰ ਠੀਕ ਲੱਗਦਾ ਬਟ ਫਿਰ ਵੀ ਅਸੀਂ ਪੇਸ਼ੈਂਟ ਦੀ ਇੱਕ ਡਾਇਲਿਸਿਸ ਕਰਕੇ ਤਾਂ ਕਿ ਪੇਸ਼ੈਂਟ ਦਾ ਟ੍ਰੀਟਮੈਂਟ ਡਿਲੇ ਨਾ ਹੋਵੇ ਅਸੀਂ ਇੱਕ ਡਾਇਲਿਸਿਸ ਕਰਕੇ ਪੇਸ਼ੈਂਟ ਭੇਜਿਆ ਫਿਰ ਪੇਸ਼ੈਂਟ ਰਜਿੰਦਰਾ ਹਸਪੀਟਲ ਚਲਾ ਗਿਆ ਪੇਸ਼ੈਂਟ ਰਜਿੰਦਰਾ ਹਸਪੀਟਲ ਹੀ ਰਿਹਾ ਉਸ ਤੋਂ ਬਾਅਦ 15 ਤਰੀਕ ਨੂੰ ਸਾਡੇ ਕੋਲ ਛੁੱਟੀ ਲੈ ਕੇ ਚਲਾ ਗਿਆ ਸੀ ਪੇਸ਼ੈਂਟ ਉਸ ਤੋਂ ਬਾਅਦ ਇਹ ਰਜਿੰਦਰਾ ਹਸਪੀਟਲ ਰਿਹਾ ਫਿਰ ਰਾਤ ਪੇਸ਼ੈਂਟ ਕਿਸੇ ਹੋਰ ਪ੍ਰਾਈਵੇਟ ਹਸਪੀਟਲ ਚਲਾ ਗਿਆ ਤੇ ਅੱਜ ਇਹਨਾਂ ਨੇ ਆ ਕੇ ਸਾ ਪੇਸ਼ੈਂਟ ਹੁਣ ਤੁਹਾਡੇ ਕੋਲੋਂ ਇਥੂ ਲੈ ਕੇ ਨਹੀਂ ਨਹੀਂ ਸਾਡੇ ਕੋਲੋਂ ਨਹੀਂ ਲੈ ਕੇਗੇ ਸਾਡੇ ਕੋਲੋਂ 15 ਤਰੀਕ ਨੂੰ ਪੇਸ਼ੈਂਟ ਆਲਰੇਡੀ ਰੈਫਰ ਹੋ ਚੁੱਕਿਆ ਸੀ ਔਨ ਰਿਕੁਐਸਟ ਤੇ ਫਿਰ ਅੱਜ ਕਿਉਂ ਆਏ ਨੇ ਇੱਥੇ ਕਿਸ ਕੀ ਕਹਿ ਸਕਦੇ ਨੇ ਤੇ ਇਹਨਾਂ ਤੋਂ ਕੁਝ ਨਹੀਂ ਜਿਹੜੇ ਜਿਹੜੇ ਲੋਕ ਉਸ ਨਾਲ ਨਹੀਂ ਸੀਗੇ ਅੱਜ ਉਹ ਲੋਕ ਹੈ ਹੀ ਨਹੀਂ ਜਿਨ੍ਹਾਂ ਨੇ ਕੰਸੈਂਟ ਦਿੱਤਾ ਸੀ ਇਲਾਜ ਦੇ ਵਾਸਤੇ ਜਿਨ੍ਹਾਂ ਨੂੰ ਬਿਮਾਰੀ ਸਮਝਾਈ ਗਈ ਸੀ ਤੇ ਜਿਨ੍ਹਾਂ ਨੂੰ ਇਹ ਵੀ ਪਤਾ ਸੀ ਕਿ ਅਸੀਂ 9 ਮਹੀਨਿਆਂ ਦੇ ਦੌਰਾਨ ਇਲਾਜ ਹੀ ਨਹੀਂ ਕਰਾਇਆ ਪ੍ਰੈਗਨਨਸੀ ਦਾ ਉਹ ਇਮੀਡੀਏਟਲੀ ਸਾਡੇ ਕੋਲ ਆ ਕੇ ਉਸ ਟਾਈਮ ਆਪਣੀ ਬਿਮਾਰੀ ਨੂੰ ਲੈ ਕੇ ਡਾਕਟਰ ਸਾਹਿਬ ਨੇ ਸਾਰੀ ਬਿਮਾਰੀ ਐਕਸਪਲੇਨ ਕਰਤੀ ਦੱਸਿਆ ਕਿ ਇਸ ਬਿਮਾਰੀ ਦੇ ਦੌਰਾਨ ਦੇ ਕਰਕੇ ਆਹ ਸਭ ਕੁਝ ਹੋ ਸਕਦਾ ਹੈ ਇਹਨਾਂ ਨੇ ਉਸ ਦੇ ਸਾਡੇ ਕੋਲ ਉਸ ਦੀ ਵੀਡੀਓ ਕਨਸੈਂਟ ਹੈ 6 ਮਿੰਟ ਦੀ ਵੀਡੀਓ ਹੈ ਜਿੱਦੇ ਜਿੱਤੇ ਇਹਨਾਂ ਨੂੰ ਸਾਰਾ ਕੁਝ ਸਮਝਾਇਆ ਤੇ ਇਹਨਾਂ ਨੂੰ ਸੋਚਣ ਦਾ ਟਾਈਮ ਦਿੱਤਾ ਕਿ ਤੁਸੀਂ ਕਿਤੇ ਇਲਾਜ ਕਰਾਣਾ ਹੋਰ ਕਰਾ ਲਓ ਇਹਨਾਂ ਨੇ ਸੋਚ ਕੇ ਸਾਨੂੰ ਦੱਸਿਆ ਨਹੀਂ ਅਸੀਂ ਇੱਥੇ ਹੀ ਇਲਾਜ ਕਰਾਣਾ ਉਸ ਦੇ ਬਾਅਦ ਅਸੀਂ ਇਹਨਾਂ ਨੂੰ ਇੱਥੇ ਸਾਰਾ ਟਰੀਟ ਕੀਤਾ ਜੋ ਕਰ ਸਕਦੇ ਹਾਂ ਹੁਣ ਉਸ ਤੋਂ ਬਾਅਦ ਅੱਗੇ ਜਿਹੜੀ ਪ੍ਰੋਬਲਮ ਜਦੋਂ ਆਈ ਤਾਂ ਸੀ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਸਾਰਾ ਕੁਝ ਅੱਗੇ ਵੀ ਕੰਟੀਨਿਊ ਰੱਖੋ ਪਰ ਇਹਨਾਂ ਨੇ ਇੱਥੇ ਉਹ ਕੰਟੀਨਿਊ ਨਹੀਂ ਕੀਤਾ ਸਰਕਾਰੀ ਹਸਪਤਾਲ ਚ ਲੈ ਗਏ ਪਰ ਅੱਗੇ ਕੀ ਹੋਇਆ ਉਹ ਉਹਨਾਂ ਨੂੰ ਪਤਾ ਉਸ ਤੋਂ ਬਾਅਦ ਅੱਜ ਤਾਂ ਸਾਡੇ ਕੋਲ 9 ਦਿਨਾਂ ਬਾਅਦ ਆ ਕੇ ਇੱਥੇ ਸ਼ੋਰ ਮਚਾ ਰਹੇ ਨੇ ਸਾਨੂੰ ਤੁਹਾਡੇ ਨਹੀਂ ਨਹੀਂ ਸਰ ਸਾਡੇ ਕੋਲ ਨਹੀਂ ਨਹੀਂ ਸਾਡੇ ਕੋਲ ਇਲਾਜ ਹੀ ਇਹਨਾਂ ਨੇ ਬਿਚਾਰ ਸਾਡੇ ਕੋਲ ਮਰੀਜ਼ ਗਿਆ ਸੀਗਾ ਇਲਾਜ ਹੀ ਨਹੀਂ ਕਰਾਇਆ ਕਿਸੇ ਹਸਪਤਾਲ ਨਾਲ ਹੋਰ ਕਿਸੇ ਹਸਪਤਾਲ ਲੈ ਗਏ ਜਿੰਦਰਾ ਲੈ ਗਈ ਸੀ ਜੀ ਰਜਿੰਦਰਾ ਜਵੀਨੀ ਡੈਥ ਹੋਈ ਹੈ ਰਜਿੰਦਰਾ ਜਵੀਨੀ ਡੈਥ ਹੋਈ ਜੋ ਸਾਨੂੰ ਪਤਾ ਲੱਗਿਆ ਰਜਿੰਦਰਾ ਤੋਂ ਏਪੀ ਹਸਪੀਟਲ ਲੈ ਗਏ ਸੀ ਏਪੀ ਹਸਪੀਟਲ ਤੋਂ ਇਹ ਸਵੇਰੇ ਐਂਬੂਲੈਂਸ ਦੇ ਵਿੱਚ تھی ਜਿੱਥੇ ਡੈਥ ਹੋਈ ਹੈ ਇਸ ਵੇਲੇ ਦੀ ਵੱਡੀ ਅਪਡੇਟ ਪਟਿਆਲਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਜੀ ਹਾਂ ਦੱਸਦੀ ਹੈ ਜੀਵਨ ਹਸਪੀਟਲ ਦੇ ਵਿੱਚ ਡਾਕਟਰਾਂ ਦੇ ਉੱਪਰ ਗਰਭਤੀ ਮਹਿਲਾ ਦੇ ਮਾਰਨ ਦੇ ਪਰਿਵਾਰਕ ਮੈਂਬਰਾਂ ਵੱਲੋਂ ਲਗਾਏ ਗਏ ਨੇ ਰੋਕ ਉਥੇ ਹੀ ਡਾਕਟਰਾਂ ਦਾ ਕਹਿਣਾ ਹੈ ਕਿ ਸਾਡੇ ਹਸਪਤਾਲ ਦੇ ਵਿੱਚ ਮਹਿਲਾ ਦੀ ਮੌਤ ਨਹੀਂ ਹੋਈ ਹੈ ਆਖਰ ਕਿਸੇ ਗਲਤੀ ਹੈ ਤੇ ਕਿੱਥੇ ਮਹਿਲਾ ਦੀ ਮੌਤ ਹੋਈ ਹੈ ਸੋਚਣ ਵਾਲੀ ਗੱਲ ਹੈ ਜੀ ਹਾਂ ਇੱਕ ਵਾਰ ਫਿਰ ਦੱਸ ਦਈਏ ਪਟਿਆਲਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਅੱਜ ਜਿਸ ਤਰ੍ਹਾਂ ਗਰੀਬ ਆ ਪਸੜਦੀ ਆ ਮੇਰਾ ਨਾਮ ਭੱਲੋ ਆ ਜੀ ਕਿਹੜੀ ਕੋਲ ਆਏ ਅਸੀਂ ਆਏ ਜੀ ਦੱਬਾਣਾ ਸਮਾਨੇ ਦੇ ਵਿੱਚ ਕੰਨੀ ਆਏ ਜੀ ਕੀ ਗੱਲ ਹੋਈ ਆ ਦੇ ਬੱਚੀ ਹੋਣ ਵਾਲੀ ਸੀ ਜੀ ਸੋਨਾ ਬਾਛਾਪੁਰਾ ਜੀ ਸਾਡੀ ਬੱਚੀ ਨੂੰ ਗੁੱਡੀਆਂ ਹੋਈ ਆ ਤ੍ਰਿਸਨਾ ਚੰਗੀ ਭਲੀ ਤੁਰ ਕੇ ਆਈ ਆ ਸਾਨੂੰ ਸਾਰਿਆਂ ਨੂੰ ਬੋਲ ਕੇ ਆਈ ਆ ਅਸੀਂ ਆਖਿਆ ਜੀ ਤੂੰ ਕਿੱਥੇ ਚੱਲੀਆਂ ਕਹਿੰਦੀ ਮੈਂ ਬੀਬੀ ਕਹਿੰਦਾ ਮੈਂ ਚੱਲੀਆਂ ਕਹਿੰਦਾ ਉਹ ਕਰਾਣ ਵੇ ਦਿਖਾਣ ਟੈਸਟ ਕਰਾਉਣ ਚੱਲੀਆਂ ਮੈਂ ਕਿਹਾ ਪੁੱਤ ਕਿਸੇ ਨੂੰ ਨਾਲ ਲੈ ਜਾ ਕਹਿੰਦਾ ਨਹੀਂ ਮੇਰੇ ਤਾਂ ਹਿੰਮਤ ਹੈਗੀ ਆ ਉਹ ਕਹਿਣ ਲੱਗੀ ਮੈਂ ਕਹਿੰਦਾ ਕਰਾ ਕੇ ਬਾਅਦ ਸਾਰੀਆਂ ਉਹ ਇਹ ਕਹਿਣ ਲੱਗੇ ਵੀ ਤੁਹਾਡਾ ਕੇਸ ਹੋਊਗਾ ਕਹਿੰਦਾ ਮੈਂ ਲੈ ਕੇ ਚੱਲੀਆਂ ਤੈਨੂੰ ਕਹਿੰਦਾ ਜੀ ਮੇਰੇ ਘਰ ਦੇ ਨਹੀਂ ਹੈਗੇ ਕਹਿੰਦਾ ਤੇਰੇ ਘਰਦੰਨ ਤੂੰ ਫੋਨ ਕਰਦੇ ਤੇਰੇ ਘਰਦੇ ਆਉਣਗੇ ਉਹਨਾਂ ਨੇ ਲੈ ਕੇ ਇੱਥੇ ਹੈਮਲੇਟ ਕਰਾਤੀ ਕੁੜੀ ਨੂੰ ਕਹਿਣ ਲੱਗੇ ਵੀ ਤੇਰੇ ਘਰ ਦੇ ਪਹੁੰਚ ਜਾਣਗੇ ਉਹ ਕੁੜੀ ਦੀ ਡਿੱਕ ਸਾਡੀ ਕਿਸੇ ਦੀ ਘਰ ਦੀ ਡਿੱਕ ਨਹੀਂ ਦੇਖੀ ਜਿਨ੍ਹਾਂ ਨੇ ਚੱਕੇ ਪ੍ਰੀਸ਼ਨ ਕਰਤਾ ਜੀ ਕਿ ਹੋਇਆ ਕਿਸੇ ਬੇਟੀ ਨੂੰ ਬੇਟੀ ਨੂੰ ਗੁੜੀਆਂ ਹੋਈ ਜੀ ਬੇਟੀ ਦੀ ਗੁੜੀਆਂ ਠੀਕ ਆ ਜੀ ਸਾਡੀਆਂ ਗੁੜੀਆਂ ਵੀ ਦਾਖਲ ਕਰਤੀ ਗੁੜੀਆਂ ਵੀ ਦਾਖਲ ਕਰ ਰਹੀ ਸੀ ਸਾਡੀ ਗੁੜੀਆਂ ਦੇ ਨਾਲ ਬਾਥਰੂਮ ਆ ਇਹਨਾਂ ਨੇ ਇਹਨਾਂ ਨੇ ਬੋਤਲਾਂ ਤੇ ਬੋਤਲਾਂ ਚੜਾਤੀਆਂ ਬੋਤਲਾਂ ਤੇ ਬੋਤਲਾਂ ਚੜਾਤੀਆਂ ਸਵੇਰੇ ਵੀ ਆਇਆ ਸੀ ਅਸੀਂ ਖਰ ਜੋ ਗੱਲ ਸੀ ਉਹਨਾਂ ਨੇ ਬੋਤਲਾ ਲਾਈ ਗਏ ਸਾਡੀ ਕੁੜੀਆ ਦੇ ਬੋਤਲਾ ਲਾਈ ਗਏ ਉਹ ਕੁੜੀਆ ਦਾ ਪਸਾਬ ਪਾਸ ਨਹੀਂ ਹੋ ਅਜੇ ਉਹਨਾਂ ਨੂੰ ਪਸਾਬ ਨਹੀਂ ਆਇਆ ਜੀ ਖੂਨ ਚ ਪਾਣੀ ਉਹਦਾ ਬਣ ਗਿਆ ਜੇ ਬਾਥਰੂਮ ਹੁੰਦਾ ਨਾਲ ਹੀ ਉਹਦੀ ਵਿਚਾਰੀ ਦੀ ਖੁੱਲੀ ਹੁੰਦੀ ਉਹਦਾ ਪੋਜੀਸ਼ਨ ਕਰਿਆ ਗਿਆ ਕਿਹਦੀ ਗਲਤੀ ਕੀਤੀ ਹੈ ਇਹਨਾਂ ਨੇ ਕੀ ਹੈ ਜੀ ਡਾਕਟਰ ਨੇ ਡਾਕਟਰ ਨੇ ਕਰਿਆ ਜੀ ਡਾਕਟਰ ਨੇ ਇੱਥੇ ਆਈ ਮਿੱਠੀ ਆਈ ਸੀ ਜੀ ਮੈਨਸ ਹਸਪਤਾਲ ਜੀਵਨ ਹਸਪਤਾਲ ਤੋਂ ਸਾਡੀ ਕੁੜੀ ਨੂੰ ਇਨਸਾਫੀ ਹੋਈ ਹੈ ਜੀ ਹੋਈ ਹੈ ਜੀ ਐ ਅੱਜ ਸਵੇਰੇ ਹੋਈ ਆ ਜੀ ਉਹ ਲੈ ਕੇ ਆਈ ਸੀ ਉਹ ਸਾਡੇ ਕੁੜੀ ਨੂੰ ਅੱਜ 14 ਦਿਨ ਹੋ ਗਏ ਘਰੋਂ ਆਈ ਨੂੰ ਗਲਤੀ ਕੀ ਨਹੀਂ ਆ ਗਲਤੀ ਡਾਕਟਰ ਦੀ ਆ ਜੀ ਗਲਤੀ ਇਹਨਾਂ ਦੀ ਨਹੀਂ ਆ ਸਾ ਬਰਕ ਲਈ ਆਈ ਨਾ ਉਹਦੀ ਗਲਤੀ ਆ ਉਹ ਨੇ ਆmdi ਸਾਡੀ ਕੁੜੀ ਨੂੰ ਆ ਜੀ ਸਰਕਾਰੀ ਚ ਜਿੱਥੇ ਉਹਦੀ ਸੇਵਾ ਹੋਣਾ ਉਹ ਗਲਤੀ ਆ ਜੀ ਉਹ ਗਲਤੀ ਆ ਜਿਹੜੇ ਪ੍ਰਾਈਵੇਟ ਸੁੱਟ ਕੇ ਸਾਡੀ ਦੀ ਰਾਂਧੀ ਕੁੜੀਆਂ ਨੂੰ ਵਿਚਾਰੇ ਨੂੰ ਇਹਨਾਂ ਨੇ ਧੱਕੇ ਮਾਰ ਕੇ ਦੇਖ ਇਹ ਰੰਗਾਈ ਉਹਦੀ ਪੁੱਛ ਕੇ ਆਇਆ ਇਹਦਾ ਕਹਿੰਦਾ ਉਹਦੀ ਗਲਤੀ ਹੈ ਕਿ ਇਧਰ ਸਾਬ ਇਹ ਨੀਚੇ ਹਸਪਤਾਲ ਦੇ ਬਾਹਰ ਸਭ ਜਨਾਂ ਦਾ ਰੋਣਾ ਪੈ ਰਿਹਾ ਕਿ ਇਹ ਮੈਟਰ ਦਾ ਇਹ ਸਰ ਪੇਸ਼ੈਂਟ ਸਾਡੇ ਕੋ ਆਈ ਸੀਗੀ ਇਹਦਾ ਸੇਜ਼ੀਰੀਅਨ ਹੋਇਆ ਸੀਗਾ ਸਾਡੇ ਕੋਲ 11 ਤਰੀਕ ਨੂੰ ਉਸ ਪੇਸ਼ੈਂਟ ਆਲਰੇਡੀ ਪਹਿਲਾਂ ਇਹਦਾ ਇੱਕ ਸੀਜ਼ੇਰੀਅਨ ਹੋਇਆ ਹੋਇਆ ਸੀਗਾ 5 ਸਾਲ ਪਹਿਲਾਂ ਤੇ ਬੀਪੀ ਹਾਈ ਸੀਗਾ ਲਿਵਰ ਤੇ ਆਲਰੇਡੀ ਅਫੈਕਟ ਪੈ ਚੁੱਕਿਆ ਸੀਗਾ ਬੀਪੀ ਦੀ ਵਜ੍ਹਾ ਨਾਲ ਪ੍ਰੀਕਲੈਮਪਸ਼ੀਆ ਸੀ ਵੀਅਰ ਫੀਚਰ ਸੀਗੇ ਅਸੀਂ ਇਹਨਾਂ ਨੂੰ ਸਾਰੀ ਹਿਸਟਰੀ ਦੱਸ ਕੇ ਸਾਰੀਆਂ ਕੰਪਲਿਕਸ਼ਨਸ ਦੱਸ ਕੇ ਕਿ ਇਹ ਆਪਰੇਸ਼ਨ ਤੋਂ ਬਾਅਦ ਵੀ ਹੋ ਸਕਦੀਆਂ ਨੇਗੀਆਂ ਕੰਸੈਂਟ ਲੈ ਕੇ ਫਿਰ ਇਹਨਾਂ ਦੀ ਮਰਜ਼ੀ ਨਾਲ ਇਹਦੇ ਘਰ ਵਾਲੇ ਨੂੰ ਸਾਰਾ ਕੁਝ ਦੱਸ ਕੇ ਫਿਰ ਇਹਦਾ ਸੀਜ਼ੇਰੀਅਨ ਕੀਤਾ ਸੀਜ਼ੇਰੀਅਨ ਤੋਂ ਇੱਕ ਦਿਨ ਬਾਅਦ ਇਹ ਠੀਕ ਰਹੀ ਫਿਰ ਇਹਦਾ ਬੀਪੀ ਇੱਕਦਮ ਬਹੁਤ ਜ਼ਿਆਦਾ ਵੱਧ ਗਿਆ ਜਿੱਤ ਕਰਕੇ ਗੁਰਦਿਆਂ ਤੇ ਅਸਰ ਪੈ ਗਿਆ ਤੇ ਪਿਸ਼ਾਬ ਆਣਾ ਬੰਦ ਅਸੀਂ ਇਹਨਾਂ ਨੂੰ ਸਾਰੀ ਗੱਲ ਸਮਝਾਈ ਕਿ ਇੱਦਾਂ-ਇੱਦਾਂ ਕਰਕੇ ਆਈ.ਸੀ.ਯੂ ਚ ਰੱਖਣਾ ਪਏਗਾ ਮਰੀਜ਼ ਨੂੰ ਸਾਹ ਲੈਣ 'ਚ ਵੀ ਦਿੱਕਤ ਆ ਰਹੀ ਸੀਗੀ ਕਿ ਤੁਸੀਂ ਇੱਥੇ ਹੀ ਇਲਾਜ ਕੰਟੀਨਿਊ ਕਰਾ ਲਓ ਅਸੀਂ ਕਰ ਦਾਂਗੇ ਅਸੀਂ ਮਨਾਂ ਨਹੀਂ ਕਰ ਰਹੇ ਹੈਗੇ ਇਲਾਜ ਕਰਨ ਤੋਂ ਤੇ ਇਹ ਕਹਿੰਦੇ ਕਿ ਅਸੀਂ ਫਾਈਨੈਂਸਸ ਕਰਕੇ ਸਾਨੂੰ ਇਸ਼ੂਜ਼ ਨੇਗੇ ਤਾਂ ਅਸੀਂ ਰੈਫਰ ਕਰਾਉਣਾ ਚਾਹੁੰਦੇ ਆ ਅਸੀਂ ਕਿ ਠੀਕ ਆ ਜਿੱਦਾਂ ਤੁਹਾਨੂੰ ਠੀਕ ਲੱਗਦਾ ਬਟ ਫਿਰ ਵੀ ਅਸੀਂ ਪੇਸ਼ੈਂਟ ਦੀ ਇੱਕ ਡਾਇਲਿਸਿਸ ਕਰਕੇ ਤਾਂ ਕਿ ਪੇਸ਼ੈਂਟ ਦਾ ਟ੍ਰੀਟਮੈਂਟ ਡਿਲੇ ਨਾ ਹੋਵੇ ਅਸੀਂ ਇੱਕ ਡਾਇਲਿਸਿਸ ਕਰਕੇ ਪੇਸ਼ੈਂਟ ਭੇਜਿਆ ਫਿਰ ਪੇਸ਼ੈਂਟ ਰਜਿੰਦਰਾ ਹਸਪੀਟਲ ਚਲਾ ਗਿਆ ਪੇਸ਼ੈਂਟ ਰਜਿੰਦਰਾ ਹਸਪੀਟਲ ਹੀ ਰਿਹਾ ਉਸ ਤੋਂ ਬਾਅਦ 15 ਤਰੀਕ ਨੂੰ ਸਾਡੇ ਕੋਲ ਛੁੱਟੀ ਲੈ ਕੇ ਚਲਾ ਗਿਆ ਸੀ ਪੇਸ਼ੈਂਟ ਉਸ ਤੋਂ ਬਾਅਦ ਇਹ ਰਜਿੰਦਰਾ ਹਸਪੀਟਲ ਰਿਹਾ ਫਿਰ ਰਾਤ ਪੇਸ਼ੈਂਟ ਕਿਸੇ ਹੋਰ ਪ੍ਰਾਈਵੇਟ ਹਸਪੀਟਲ ਚਲਾ ਗਿਆ ਤੇ ਅੱਜ ਇਹਨਾਂ ਨੇ ਆ ਕੇ ਸਾ ਪੇਸ਼ੈਂਟ ਹੁਣ ਤੁਹਾਡੇ ਕੋਲੋਂ ਇੱਥੋਂ ਲੈ ਕੇ ਨਹੀਂ ਨਹੀਂ ਸਾਡੇ ਕੋਲੋਂ ਨਹੀਂ ਲੈ ਕੇ ਗਏ ਸਾਡੇ ਕੋਲੋਂ 15 ਤਰੀਕ ਨੂੰ ਪੇਸ਼ੈਂਟ ਆਲਰੇਡੀ ਰੈਫਰ ਹੋ ਚੁੱਕਿਆ ਸੀ ਔਨ ਰਿਕੁਐਸਟ ਤੇ ਫਿਰ ਅੱਜ ਕਿਉਂ ਆਏ ਨੇ ਇੱਥੇ ਕਿਸ ਕੀ ਕਹਿ ਸਕਦੇ ਹੋ ਤੈਨੂੰ ਤਾਂ ਪੁੱਛਣਾ ਨਹੀਂ ਜਿਹੜੇ ਲੋਕ ਉਸ ਨਾਲ ਨਹੀਂ ਸੀਗੇ ਅੱਜ ਉਹ ਲੋਕ ਹੈ ਹੀ ਨਹੀਂ ਜਿਨ੍ਹਾਂ ਨੇ ਕੰਸੈਂਟ ਦਿੱਤਾ ਸੀ ਇਲਾਜ ਦੇ ਵਾਸਤੇ ਜਿਨ੍ਹਾਂ ਨੂੰ ਬਿਮਾਰੀ ਸਮਝਾਈ ਗਈ ਸੀ ਤੇ ਜਿਨ੍ਹਾਂ ਨੂੰ ਇਹ ਵੀ ਪਤਾ ਸੀ ਕਿ ਅਸੀਂ 9 ਮਹੀਨਿਆਂ ਦੇ ਦੌਰਾਨ ਇਲਾਜ ਹੀ ਨਹੀਂ ਕਰਾਇਆ ਪ੍ਰੈਗਨਨਸੀ ਦਾ ਉਹ ਇਮੀਡੀਏਟਲੀ ਸਾਡੇ ਕੋਲ ਆ ਕੇ ਉਸ ਟਾਈਮ ਆਪਣੀ ਬਿਮਾਰੀ ਨੂੰ ਲੈ ਕੇ ਡਾਕਟਰ ਸਾਹਿਬ ਨੇ ਸਾਰੀ ਬਿਮਾਰੀ ਐਕਸਪਲੇਨ ਕਰਤੀ ਦੱਸਿਆ ਕਿ ਇਸ ਬਿਮਾਰੀ ਦੇ ਦੌਰਾਨ ਦੇ ਕਰਕੇ ਆਹ ਸਭ ਕੁਝ ਹੋ ਸਕਦਾ ਹੈ ਇਹਨਾਂ ਨੇ ਉਸ ਦੇ ਸਾਡੇ ਕੋਲ ਉਸ ਦੀ ਵੀਡੀਓ ਕਨਸੈਂਟ ਹੈ 6 ਮਿੰਟ ਦੀ ਵੀਡੀਓ ਹੈ ਜਿੱਦੇ ਜਿੱਤੇ ਇਹਨਾਂ ਨੂੰ ਸਾਰਾ ਕੁਝ ਸਮਝਾਇਆ ਤੇ ਇਹਨਾਂ ਨੂੰ ਸੋਚਣ ਦਾ ਟਾਈਮ ਦਿੱਤਾ ਕਿ ਤੁਸੀਂ ਕਿਤੇ ਇਲਾਜ ਕਰਾਣਾ ਹੋਰ ਕਰਾ ਲਓ ਇਹਨਾਂ ਨੇ ਸੋਚ ਕੇ ਸਾਨੂੰ ਦੱਸਿਆ ਨਹੀਂ ਅਸੀਂ ਇੱਥੇ ਹੀ ਇਲਾਜ ਕਰਾਣਾ ਉਸ ਦੇ ਬਾਅਦ ਅਸੀਂ ਇਹਨਾਂ ਨੂੰ ਇੱਥੇ ਸਾਰਾ ਟ੍ਰੀਟ ਕੀਤਾ ਜੋ ਕਰ ਸਕਦੇ ਹੁਣ ਉਸ ਤੋਂ ਬਾਅਦ ਅੱਗੇ ਜਿਹੜੀ ਪ੍ਰੋਬਲਮ ਜਦੋਂ ਆਈ ਤਾਂ ਸੀ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਸਾਰਾ ਕੁਝ ਅੱਗੇ ਵੀ ਕੰਟੀਨਿਊ ਰੱਖੋ ਪਰ ਇਹਨਾਂ ਨੇ ਇੱਥੇ ਉਹ ਕੰਟੀਨਿਊ ਨਹੀਂ ਕੀਤਾ ਸਰਕਾਰੀ ਹਸਪਤਾਲ ਚ ਲੈ ਗਏ ਪਰ ਅੱਗੇ ਕੀ ਹੋਇਆ ਉਹ ਉਹਨਾਂ ਨੂੰ ਪਤਾ ਉਸ ਤੋਂ ਬਾਅਦ ਅੱਜ ਤਾਂ ਸਾਡੇ ਕੋਲ 9 ਦਿਨਾਂ ਬਾਅਦ ਆ ਕੇ ਇੱਥੇ ਸ਼ੋਰ ਮਚਾ ਰਹੇ ਨੇ ਸਾਨੂੰ ਤੁਹਾਡੇ ਨਹੀਂ ਨਹੀਂ ਸਰ ਸਾਡੇ ਕੋਲ ਨਹੀਂ ਉਹ ਉਹ ਇਹਨਾਂ ਨੇ ਨਹੀਂ ਨਹੀਂ ਸਾਡੇ ਕੋਲ ਇਲਾਜ ਹੀ ਇਹਨਾਂ ਨੇ ਬਿਸਤਰੇ ਸਾਡੇ ਕੋਲ ਮਰੀਜ਼ ਗਿਆ ਸੀਗਾ ਇਲਾਜ ਨਹੀਂ ਕਰਾਇਆ ਕਿਸੇ ਹਸਪਤਾਲ ਨਾਲ ਹੋਰ ਕਿਸੇ ਹਸਪਤਾਲ ਲੈ ਗਏ ਜਿੰਦਰਾ ਲੈ ਗਏ ਸੀ ਜੀ ਰਜਿੰਦਰਾ ਜੀ ਵੀ ਨਹੀਂ ਡੈਥ ਹੋਈ ਹੈ ਰਜਿੰਦਰਾ ਜੀ ਵੀ ਨਹੀਂ ਡੈਥ ਹੋਈ ਜੋ ਸਾਨੂੰ ਪਤਾ ਲੱਗਿਆ ਰਜਿੰਦਰਾ ਨੂੰ ਇਹ ਏਪੀ ਹਸਪੀਟਲ ਲੈ ਗਏ ਸੀ ਏਪੀ ਹਸਪੀਟਲ ਤੋਂ ਇਹ ਸਵੇਰੇ ਐਂਬੂਲੈਂਸ ਦੇ ਵਿੱਚ تھی ਜਿੱਥੇ ਡੈਥ ਹੋਈ ਹੈ ਇਸ ਵਿਲੇ ਦੀ ਵੱਡੀ ਅਪਡੇਟ ਪਟਿਆਲਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਜੀ ਹਾਂ ਦੱਸਦੀ ਹੈ ਜੀਵਨ ਹਸਪੀਟਲ ਦੇ ਵਿੱਚ ਡਾਕਟਰਾਂ ਦੇ ਉੱਪਰ ਗਰਭਪਤੀ ਮਹਿਲਾ ਦੇ ਮਾਰਨ ਦੇ ਪਰਿਵਾਰਕ ਮੈਂਬਰਾਂ ਵੱਲੋਂ ਲਗਾਏ ਗਏ ਨੇਰੋ ਉਥੇ ਹੀ ਡਾਕਟਰਾਂ ਦਾ ਕਹਿਣਾ ਹੈ ਕਿ ਸਾਡੇ ਹਸਪਤਾਲ ਦੇ ਵਿੱਚ ਮਹਿਲਾ ਦੀ ਮੌਤ ਨਹੀਂ ਹੋਈ ਹੈ ਆਖਰ ਕਿਸ ਦੀ ਗਲਤੀ ਹੈ ਤੇ ਕਿੱਥੇ ਮਹਿਲਾ ਦੀ ਮੌਤ ਹੋਈ ਹੈ ਸੋਚਣ ਵਾਲੀ ਗੱਲ ਹੈ ਜੀ ਹਾਂ ਇੱਕ ਵਾਰ ਫਿਰ ਦੱਸ ਦਈਏ ਪਟਿਆਲਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਅੱਜ ਵੀ ਸਦਾ ਖਰੀਬਾ ਆ ਸੜਦੀ ਆ ਕੀ ਗੱਲ ਕੀ ਨਾ ਵੀ ਥੋੜਾ ਮੇਰਾ ਨਾਮ ਬੱਲੋ ਆ ਜੀ ਕਿਹੜੀ ਬੱਲੋ ਆ ਅਸੀਂ ਆਇਆ ਜੀ ਤੇ ਰਵਗਾ ਸਮਾਣੇ ਦੇ ਵਿੱਚ ਇੱਕ ਨਹੀਂ ਆਏ ਜੀ ਕੀ ਗੱਲ ਹੋਈ ਆ ਦੇ ਬੱਚੀ ਹੋਣ ਵਾਲੀ ਸੀ ਜੀ ਸੋਨਾ ਬਾਛਾਪੁਰਾ ਜੀ ਸਾਡੀ ਬੱਚੀ ਨੂੰ ਗੁੱਡੀਆਂ ਹੋਈ ਆ ਤਿਸ ਨਾਲ ਚੰਗੀ ਭਲੀ ਤੁਰ ਕੇ ਆਈ ਆ ਸਾਨੂੰ ਸਾਰਿਆਂ ਨੂੰ ਬੋਲ ਕੇ ਆਈ ਆ ਅਸੀਂ ਆਖਿਆ ਜੀ ਤੂੰ ਕਿੱਥੇ ਚੱਲੀਆਂ ਕਹਿੰਦੀ ਮੈਂ ਬੀਬੀ ਕਹਿੰਦਾ ਮੈਂ ਚੱਲੀਆਂ ਕਹਿੰਦਾ ਉਹ ਕਰਾਣ ਮੈਂ ਦਿਖਾਣ ਟੈਸਟ ਕਰਾਉਣ ਚੱਲੀਆਂ ਮੈਂ ਕਿਹਾ ਪੁੱਤ ਕਿਸੇ ਨੂੰ ਨਾਲ ਲੈ ਜਾ ਕਹਿੰਦਾ ਨਹੀਂ ਮੇਰੇ ਤਾਂ ਹਿੰਮਤ ਹੈਗੀ ਆ ਉਹ ਕਹਿਣ ਲੱਗੀ ਮੈਂ ਕਹਿੰਦਾ ਕਰਾ ਕੇ ਬਾਅਦ ਸਾਰੀਆਂ ਉਹ ਇਹ ਕਹਿਣ ਲੱਗੇ ਵੀ ਤੁਹਾਡਾ ਕੇਸ ਹੋਊਗਾ ਕਹਿੰਦਾ ਮੈਂ ਲੈ ਕੇ ਚੱਲੀਆਂ ਤੈਨੂੰ ਕਹਿੰਦਾ ਜੀ ਮੇਰੇ ਘਰ ਦੇ ਨਹੀਂ ਹੈਗੇ ਕਹਿੰਦਾ ਤੇਰੇ ਘਰਦਾਂ ਨੂੰ ਤੂੰ ਫੋਨ ਕਰ ਦੇ ਤੇਰੇ ਘਰ ਦੇ ਆਉਣਗੇ ਉਹਨਾਂ ਨੇ ਲੈ ਕੇ ਇੱਥੇ ਹੈਮਲਟ ਕਰਾਤੀ ਕੁੜੀ ਨੂੰ ਕਹਣ ਲੱਗੇ ਵੀ ਤੇਰੇ ਘਰ ਦੇ ਪਹੁੰਚ ਜਾਣਗੇ ਉਹ ਕੁੜੀ ਦੀ ਠੀਕ ਸਾਡੀ ਕਿਸੇ ਦੀ ਘਰ ਦੀ ਠੀਕ ਨਹੀਂ ਦੇਖੀ ਜਿਨ੍ਹਾਂ ਨੇ ਚੱਟੇ ਪ੍ਰੇਸ਼ਨ ਕਰਤਾ ਜੀ ਕੀ ਹੋਇਆ ਕਿਸੇ ਬੇਟੀ ਨੂੰ ਬੇਟੀ ਨੂੰ ਕੁੜੀਆ ਹੋਈ ਜੀ ਬੇਟੀ ਦੀ ਗੁड़िया ਠੀਕ ਆ ਜੀ ਸਾਡੀ ਗੁड़िया ਵੀ ਦਾਖਲ ਕਰਤੀ ਗੁड़िया ਵੀ ਦਾਖਲ ਕਰ ਰਹੀ ਸੀ ਸਾਡੀ ਗੁड़िया ਦੇ ਨਾਲ ਬਾਥਰੂਮ ਆ ਇਹਨਾਂ ਨੇ ਇਹਨਾਂ ਨੇ ਬੋਤਲਾਂ ਤੇ ਬੋਤਲਾਂ ਚੜਾਤੀਆਂ ਬੋਤਲਾਂ ਤੇ ਬੋਤਲਾਂ ਚੜਾਤੀਆਂ ਸਵੇਰੇ ਵੀ ਆਇਆ ਸੀ ਅਸੀਂ ਖਰਜੋ ਗੱਲ ਸੀ ਉਹਨਾਂ ਨੇ ਬੋਤਲਾ ਲਾਈ ਗਏ ਸਾਡੀ ਗੁड़िया ਦੇ ਬੋਤਲਾ ਲਾਈ ਗਏ ਉਹ ਗੁड़िया ਦਾ ਪਸਾਬ ਪਾਸ ਨਹੀਂ ਹੋਇਆ ਜੀ ਇਹਨਾਂ ਨੇ ਪਸਾਬ ਨਹੀਂ ਆਇਆ ਜੀ ਖੂਨ ਚ ਪਾਣੀ ਉਹਦਾ ਬਣ ਗਿਆ ਜੇ ਬਾਥਰੂਮ ਹੁੰਦਾ ਨਾਲ ਹੀ ਉਹਦੀ ਵਿਚਰੀ ਦੀ ਖੁੱਲੀ ਹੁੰਦੀ ਉਹਦਾ ਪੋਜੀਸ਼ਨ ਕਰਿਆ ਗਿਆ ਕਿੰਨੀ ਘੰਟੇ ਕਿੰਨੀ ਹੈ ਇਹਨਾਂ ਨੇ ਕੀ ਆ ਜੀ ਡਾਕਟਰ ਨੇ ਡਾਕਟਰ ਨੇ ਕਰਿਆ ਜੀ ਡਾਕਟਰ ਨੇ ਇੱਥੇ ਆ ਜੀ ਜੀਵਨ ਹਸਪਤਾਲ ਜੀਵਨ ਹਸਪਤਾਲ ਤੇ ਸਾਡੀ ਕੁੜੀ ਨਾਲ ਇਨਸਾਫੀ ਹੋਈ ਆ ਜੀ ਕਰੋਗੇ ਡਾਕਟਰ ਐ ਅੱਜ ਸਵੇਰੇ ਹੋਈ ਆ ਜੀ ਉਹ ਲੈ ਕੇ ਆਈ ਸੀ ਤੁਸੀਂ ਸਾਡੇ ਕੁੜੀ ਨੂੰ ਅੱਜ 14 ਦਿਨ ਹੋ ਗਏ ਘਰੋਂ ਆਈ ਨੂੰ ਗਲਤੀ ਕੀ ਨਹੀਂ ਆ ਗਲਤੀ ਡਾਕਟਰ ਦੀ ਆ ਜੀ ਗਲਤੀ ਇਹਨਾਂ ਦੀ ਨਹੀਂ ਆ ਆ ਸਾ ਬਰਕ ਲੈ ਆਈ ਨਾ ਉਹਦੀ ਗਲਤੀ ਆ ਉਹ ਲੈ ਆਉਂਦੀ ਸਾਡੀ ਕੁੜੀ ਨੂੰ ਜੀ ਸਰਕਾਰੀ ਚ ਜਿੱਥੇ ਉਹ ਨਹੀਂ ਸੀ ਹੋਣੀ ਗਲਤੀ ਆ ਜੀ ਉਹ ਗਲਤੀ ਆ ਜਿਹੜੇ ਪ੍ਰਾਈਵੇਟ ਸੁੱਟ ਕੇ ਸਾਡੀ ਦੀ ਰਾਂਧੀ ਕੁੜੀਆਂ ਨੂੰ ਵਿਚਾਰੇ ਨੂੰ ਇਹਨਾਂ ਨੇ ਧੱਕੇ ਮਾਰ ਕੇ ਬਾਹਰ ਦੇਖਣਾ ਲੈਟਰ ਗਈ ਉਹਦੀ ਕੁਝ ਨਹੀਂ ਆ ਉਹ ਕਹਿੰਦੇ ਉਹਦੀ ਗਲਤੀ ਆ ਡਾਕਟਰ ਸਾਹਿਬ ਇਹ ਬਾਰੇ ਅੱਜ ਨਾ ਰੋਕਾ ਪਾਇਆ ਕਿ ਇਹ ਮੈਡਲ ਕਰ। ਇਹ ਸਰ ਪੇਸ਼ੈਂਟ ਸਾਡੇ ਕੋ ਆਈ ਸੀਗੀ। ਇਹਦਾ ਸੇਜ਼ੇਰੀਅਨ ਹੋਇਆ ਸੀਗਾ ਸਾਡੇ ਕੋਲ 11 ਤਰੀਕ ਨੂੰ। ਉਸ ਪੇਸ਼ੈਂਟ ਆਲਰੇਡੀ ਪਹਿਲਾਂ ਇਹਦਾ ਇੱਕ ਸੇਜ਼ੇਰੀਅਨ ਹੋਇਆ ਹੋਇਆ ਸੀਗਾ 5 ਸਾਲ ਪਹਿਲਾਂ ਤੇ ਬੀਪੀ ਹਾਈ ਸੀਗਾ। ਲਿਵਰ ਤੇ ਆਲਰੇਡੀ ਅਫੈਕਟ ਪੈ ਚੁੱਕਿਆ ਸੀਗਾ। ਬੀਪੀ ਦੀ ਵਜ੍ਹਾ ਨਾਲ ਪ੍ਰੀਕਲੈਂਪਸੀਆ ਸੀਵियर ਫੀਚਰ ਸੀਗੇ। ਅਸੀਂ ਇਹਨਾਂ ਨੂੰ ਸਾਰੀ ਹਿਸਟਰੀ ਦੱਸ ਕੇ ਸਾਰੀਆਂ ਕੰਪਲਿਕೇಷਨਸ ਦੱਸ ਕੇ ਕਿ ਇਹ ਆਪਰੇਸ਼ਨ ਤੋਂ ਬਾਅਦ ਵੀ ਹੋ ਸਕਦੀਆਂ ਨੇਗੀਆਂ। ਕੰਸੈਂਟ ਲੈ ਕੇ ਫਿਰ ਇਹਨਾਂ ਦੀ ਮਰਜ਼ੀ ਨਾਲ ਇਹਦੇ ਘਰ ਵਾਲੇ ਨੂੰ ਸਾਰਾ ਕੁਝ ਦੱਸ ਕੇ ਫਿਰ ਇਹਦਾ ਸੇਜ਼ੀਅਨ ਕੀਤਾ ਸੇਜ਼ੀਅਨ ਤੋਂ ਇੱਕ ਦਿਨ ਬਾਅਦ ਇਹ ਠੀਕ ਰਹੀ ਫਿਰ ਇਹਦਾ ਬੀਪੀ ਇੱਕਦਮ ਬਹੁਤ ਜ਼ਿਆਦਾ ਵੱਧ ਗਿਆ ਜਿੱਤ ਕਰਕੇ ਗੁਰਦਿਆਂ ਤੇ ਅਸਰ ਪੈ ਗਿਆ ਤੇ ਪਿਸ਼ਾਬ ਆਣਾ ਬੰਦ ਹੋ ਗਿਆ ਅਸੀਂ ਇਹਨਾਂ ਨੂੰ ਸਾਰੀ ਗੱਲ ਸਮਝਾਈ ਕਿ ਇੱਦਾਂ ਇੱਦਾਂ ਕਰਕੇ ਆਈਸੀਯੂ 'ਚ ਰੱਖਣਾ ਪਏਗਾ ਮਰੀਜ਼ ਨੂੰ ਸਾਹ ਲੈਣ 'ਚ ਵੀ ਦਿੱਕਤ ਆ ਰਹੀ ਸੀਗੀ ਕਿ ਤੁਸੀਂ ਇੱਥੇ ਹੀ ਇਲਾਜ ਕੰਟੀਨਿਊ ਕਰਾ ਲਓ ਅਸੀਂ ਕਰ ਦਾਂਗੇ ਅਸੀਂ ਮਨਾਂ ਨਹੀਂ ਕਰ ਰਹੇ ਹੈਗੇ ਇਲਾਜ ਕਰਨ ਤੋਂ ਤੇ ਇਹ ਕਹਿੰਦੇ ਕਿ ਅਸੀਂ ਫਾਈਨੈਂਸਸ ਕਰਕੇ ਸਾਨੂੰ ਇਸ਼ੂਜ਼ ਨੇਗੇ ਤਾਂ ਅਸੀਂ ਰੈਫਰ ਕਰਾਉਣਾ ਚਾਹੁੰਦੇ ਆ ਅਸੀਂ ਕਿ ਠੀਕ ਆ ਜਿੱਦਾਂ ਤੁਹਾਨੂੰ ਠੀਕ ਲੱਗਦਾ ਬਟ ਫਿਰ ਵੀ ਅਸੀਂ ਪੇਸ਼ੈਂਟ ਦੀ ਇੱਕ ਡਾਇਲਿਸਿਸ ਕਰਕੇ ਤਾਂ ਕਿ ਪੇਸ਼ੈਂਟ ਦਾ ਟ੍ਰੀਟਮੈਂਟ ਡਿਲੇ ਨਾ ਹੋਵੇ ਅਸੀਂ ਇੱਕ ਡਾਇਲਿਸਿਸ ਕਰਕੇ ਪੇਸ਼ੈਂਟ ਭੇਜਿਆ ਫਿਰ ਪੇਸ਼ੈਂਟ ਰਜਿੰਦਰਾ ਹਸਪੀਟਲ ਚਲਾ ਗਿਆ ਪੇਸ਼ੈਂਟ ਰਜਿੰਦਰਾ ਹਸਪੀਟਲ ਹੀ ਰਿਹਾ ਉਸ ਤੋਂ ਬਾਅਦ 15 ਤਰੀਕ ਨੂੰ ਸਾਡੇ ਕੋਲ ਛੁੱਟੀ ਲੈ ਕੇ ਚਲਾ ਗਿਆ ਸੀ ਪੇਸ਼ੈਂਟ ਉਸ ਤੋਂ ਬਾਅਦ ਇਹ ਰਜਿੰਦਰਾ ਹਸਪੀਟਲ ਰਿਹਾ ਫਿਰ ਰਾਤ ਪੇਸ਼ੈਂਟ ਕਿਸੇ ਹੋਰ ਪ੍ਰਾਈਵੇਟ ਹਸਪੀਟਲ ਚਲਾ ਗਿਆ ਤੇ ਅੱਜ ਇਹਨਾਂ ਨੇ ਆ ਕੇ ਸਾ ਪੇਸ਼ੈਂਟ ਹੁਣ ਤੁਹਾਡੇ ਕੋਲੋਂ ਇੱਥੂ ਲੈ ਕੇ ਨਹੀਂ ਨਹੀਂ ਸਾਡੇ ਕੋਲੋਂ ਨਹੀਂ ਲੈ ਕੇ ਗਏ ਸਾਡੇ ਕੋਲੋਂ 15 ਤਰੀਕ ਨੂੰ ਪੇਸ਼ੈਂਟ ਆਲਰੇਡੀ ਰੈਫਰ ਹੋ ਚੁੱਕਿਆ ਸੀ ਔਨ ਰਿਕੁਐਸਟ ਤੇ ਫਿਰ ਅੱਜ ਕਿਉਂ ਆਏ ਨੇ ਇੱਥੇ ਕਿਸ ਕੀ ਕਹਿ ਸਕਦੇ ਹੋ ਤੈਨੂੰ ਤਾਂ ਪੁੱਛਣਾ ਨਹੀਂ ਜਿਹੜੇ ਲੋਕ ਉਸ ਨਾਲ ਨਹੀਂ ਸੀਗੇ ਅੱਜ ਉਹ ਲੋਕ ਹੈ ਹੀ ਨਹੀਂ ਜਿਨ੍ਹਾਂ ਨੇ ਕੰਸੈਂਟ ਦਿੱਤਾ ਸੀ ਇਲਾਜ ਦੇ ਵਾਸਤੇ ਜਿਨ੍ਹਾਂ ਨੂੰ ਬਿਮਾਰੀ ਸਮਝਾਈ ਗਈ ਸੀ ਤੇ ਜਿਨ੍ਹਾਂ ਨੂੰ ਇਹ ਵੀ ਪਤਾ ਸੀ ਕਿ ਅਸੀਂ 9 ਮਹੀਨਿਆਂ ਦੇ ਦੌਰਾਨ ਇਲਾਜ ਹੀ ਨਹੀਂ ਕਰਾਇਆ ਪ੍ਰੈਗਨਨਸੀ ਦਾ ਉਹ ਇਮੀਡੀਏਟਲੀ ਸਾਡੇ ਕੋਲ ਆ ਕੇ ਉਸ ਟਾਈਮ ਆਪਣੀ ਬਿਮਾਰੀ ਨੂੰ ਲੈ ਕੇ ਡਾਕਟਰ ਸਾਹਿਬ ਨੇ ਸਾਰੀ ਬਿਮਾਰੀ ਐਕਸਪਲੇਨ ਕਰਤੀ ਦੱਸਿਆ ਕਿ ਇਸ ਬਿਮਾਰੀ ਦੇ ਦੌਰਾਨ ਦੇ ਕਰਕੇ ਆ ਸਭ ਕੁਝ ਹੋ ਸਕਦਾ ਹੈ ਇਹਨਾਂ ਨੇ ਉਸ ਦੇ ਸਾਡੇ ਕੋਲ ਉਸ ਦੀ ਵੀਡੀਓ ਕਨਸੈਂਟ ਹੈ 6 ਮਿੰਟ ਦੀ ਵੀਡੀਓ ਹੈ ਜਿੱਦੇ ਜਿੱਤੇ ਇਹਨਾਂ ਨੂੰ ਸਾਰਾ ਕੁਝ ਸਮਝਾਇਆ ਤੇ ਇਹਨਾਂ ਨੂੰ ਸੋਚਣ ਦਾ ਟਾਈਮ ਦਿੱਤਾ ਕਿ ਤੁਸੀਂ ਕਿਤੇ ਇਲਾਜ ਕਰਾਣਾ ਹੋਰ ਕਰਾ ਲਓ ਇਹਨਾਂ ਨੇ ਸੋਚ ਕੇ ਸਾਨੂੰ ਦੱਸਿਆ ਨਹੀਂ ਅਸੀਂ ਇੱਥੇ ਇਲਾਜ ਕਰਾਣਾ ਉਸ ਦੇ ਬਾਅਦ ਅਸੀਂ ਇਹਨਾਂ ਨੂੰ ਇੱਥੇ ਸਾਰਾ ਟਰੀਟ ਕੀਤਾ ਜੋ ਕਰ ਸਕਦੇ ਹਾਂ ਹੁਣ ਉਸ ਤੋਂ ਬਾਅਦ ਅੱਗੇ ਜਿਹੜੀ ਪ੍ਰੋਬਲਮ ਜਦੋਂ ਆਈ ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਸਾਰਾ ਕੁਝ ਅੱਗੇ ਵੀ ਕੰਟੀਨਿਊ ਰੱਖੋ ਪਰ ਇਹਨਾਂ ਨੇ ਇੱਥੇ ਉਹ ਕੰਟੀਨਿਊ ਨਹੀਂ ਕੀਤਾ ਸਰਕਾਰੀ ਹਸਪਤਾਲ ਚ ਲੈ ਗਏ ਪਰ ਅੱਗੇ ਕੀ ਹੋਇਆ ਉਹ ਉਹਨਾਂ ਨੂੰ ਪਤਾ ਉਸ ਤੋਂ ਬਾਅਦ ਅੱਜ ਤਾਂ ਸਾਡੇ ਕੋਲ 9 ਦਿਨਾਂ ਬਾਅਦ ਆ ਕੇ ਇੱਥੇ ਸ਼ੋਰ ਮਚਾ ਰਹੇ ਨੇ ਸਾਨੂੰ ਤੁਹਾਡੇ ਨਹੀਂ ਨਹੀਂ ਸਰ ਸਾਡੇ ਕੋਲ ਨਹੀਂ ਨਹੀਂ ਸਰ ਸਾਡੇ ਕੋਲ ਨਹੀਂ ਉਹ ਉਹ ਇਹਨਾਂ ਨੇ ਨਹੀਂ ਨਹੀਂ ਸਾਡੇ ਕੋਲ ਇਲਾਜ ਹੀ ਇਹਨਾਂ ਨੇ ਬਿਚਾਰ ਸਾਡੇ ਕੋਲ ਮਰੀਜ਼ ਗਿਆ ਸੀਗਾ ਇਲਾਜ ਹੀ ਨਹੀਂ ਕਰਾਇਆ ਕਿਸੇ ਹਸਪਤਾਲ ਨਾਲ ਹੋਰ ਕਿਸੇ ਕੋਲ ਲੈ ਗਏ ਸਿੰਦਰਾਂ ਲੈ ਗਏ ਸੀ ਜੀ ਰਜਿੰਦਰਾ ਦੇ ਵੀ ਨਹੀਂ ਡੈਥ ਹੋਈ ਹੈ ਰਜਿੰਦਰਾ ਜੀ ਵੀ ਨਹੀਂ ਡੈਥ ਹੋਈ ਜੀ ਜੋ ਸਾਨੂੰ ਪਤਾ ਲੱਗਿਆ ਰਜਿੰਦਰਾ ਤੋਂ ਏਪੀ ਹਸਪੀਟਲ ਲੈ ਗਏ ਸੀ ਏਪੀ ਹਸਪੀਟਲ ਤੋਂ ਇਹ ਸਵੇਰੇ ਐਂਬੂਲੈਂਸ ਦੇ ਵਿੱਚ تھی ਜਿੱਥੇ ਡੈਥ ਹੋਈ ਹੈ ਇਸ ਵੇਲੇ ਦੀ ਵੱਡੀ ਅਪਡੇਟ ਪਟਿਆਲਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਜੀ ਹਾਂ ਦੱਸਦੀ ਹੈ ਜੀਵਨ ਹਸਪੀਟਲ ਦੇ ਵਿੱਚ ਡਾਕਟਰਾਂ ਦੇ ਉੱਪਰ ਗਰਭਤੀ ਮਹਿਲਾ ਦੇ ਮਾਰਨ ਦੇ ਪਰਿਵਾਰਕ ਮੈਂਬਰਾਂ ਵੱਲੋਂ ਲਗਾਏ ਗਏ ਨੇਰੋ ਉੱਥੇ ਹੀ ਡਾਕਟਰਾਂ ਦਾ ਕਹਿਣਾ ਹੈ ਕਿ ਸਾਡੇ ਹਸਪਤਾਲ ਦੇ ਵਿੱਚ ਮਹਿਲਾ ਦੀ ਮੌਤ ਨਹੀਂ ਹੋਈ ਹੈ ਆਖਰ ਕਿਸੀ ਗਲਤੀ ਹੈ ਤੇ ਕਿੱਥੇ ਮਹਿਲਾ ਦੀ ਮੌਤ ਹੋਈ ਹੈ ਸੋਚਣ ਵਾਲੀ ਗੱਲ ਹੈ ਜੀ ਹਾਂ ਇੱਕ ਵਾਰ ਫਿਰ ਦੱਸ ਦਈਏ ਪਟਿਆਲਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਅੱਜ ਜੀ ਸਦਾ ਗਰੀਬ ਆ ਪਸੜਦੀ ਆ ਕੀ ਗੱਲ ਕੀ ਨਾ ਵੀ ਥੋੜਾ ਮੇਰਾ ਨਾਮ ਭੱਲੋ ਆ ਜੀ ਕਿਹੜੀ ਗੱਲ ਆ ਅਸੀਂ ਆਇਆ ਜੀ ਤੇ ਦਬਾਣਾ ਸਮਾਨੇ ਦੇ ਵਿੱਚ ਕੰਨੀ ਆਏ ਜੀ ਕੀ ਗੱਲ ਹੋ ਗਈ ਆ ਦੇ ਬੱਚੀ ਹੋਣ ਵਾਲੀ ਸੀ ਜੀ ਸੋਨਾ ਬਾਛਾਪੁਰਾ ਜੀ ਸਾਡੀ ਬੱਚੀ ਨੂੰ ਗੁੱਡੀਆਂ ਹੋਈ ਆ ਪਲੀ ਸਨ ਚੰਗੀ ਭਲੀ ਤੁਰ ਕੇ ਆਈ ਆ ਸਾਨੂੰ ਸਾਰਿਆਂ ਨੂੰ ਬੋਲ ਕੇ ਆਈ ਆ ਅਸੀਂ ਆਖਿਆ ਜੀ ਤੂੰ ਕਿੱਥੇ ਚੱਲੀਆਂ ਕਹਿੰਦੀ ਮੈਂ ਬੀਬੀ ਕਹਿੰਦਾ ਮੈਂ ਚੱਲੀਆਂ ਕਹਿੰਦਾ ਉਹ ਕਰਾਣ ਵਿੱਚ ਦਿਖਾਣ ਟੈਸਟ ਕਰਾਉਣ ਚੱਲੀਆਂ ਮੈਂ ਕਿਹਾ ਪੁੱਤ ਕਿਸੇ ਨੂੰ ਨਾਲ ਲੈ ਜਾ ਕਹਿੰਦਾ ਨਹੀਂ ਮੇਰੇ ਤਾਂ ਹਿੰਮਤ ਹੈਗੀ ਆ ਉਹ ਕਹਿਣ ਲੱਗੀ ਮੈਂ ਕਹਿੰਦਾ ਕਰਾ ਕੇ ਵਾਪਸ ਆ ਰਹੀਆਂ ਉਹ ਇਹ ਕਹਿਣ ਲੱਗੇ ਵੀ ਤੁਹਾਡਾ ਕੇਸ ਹੋਊਗਾ ਕਹਿੰਦਾ ਮੈਂ ਲੈ ਕੇ ਚੱਲੀਆਂ ਤੈਨੂੰ ਕਹਿੰਦਾ ਜੀ ਮੇਰੇ ਘਰ ਦੇ ਨਹੀਂ ਹੈਗੇ ਕਹਿੰਦਾ ਤੇਰੇ ਘਰਦੰਨ ਤੂੰ ਫੋਨ ਕਰਦੇ ਤੇਰੇ ਘਰ ਦੇ ਆਉਣਗੇ ਉਹਨਾਂ ਨੇ ਲੈ ਕੇ ਇੱਥੇ ਹੈਮਲਟ ਕਰਾਤੀ ਕੁੜੀ ਨੂੰ ਕਹਣ ਲੱਗੇ ਵੀ ਤੇਰੇ ਘਰ ਦੇ ਪਹੁੰਚ ਜਾਣਗੇ ਉਹ ਕੁੜੀ ਦੀ ਡਿੱਕ ਸੱਦੀ ਕਿਸੇ ਦੀ ਘਰ ਦੀ ਡਿੱਕ ਨਹੀਂ ਦੇਖੀ ਜਿਨ੍ਹਾਂ ਨੇ ਚੱਕੇ ਪ੍ਰੀਸ਼ਨ ਕਰਤਾ ਜੀ ਕਿ ਹੋਇਆ ਕਿਸੇ ਬੇਟੀ ਨੂੰ ਬੇਟੀ ਨੂੰ ਗੁੜੀਆਂ ਹੋਈ ਜੀ ਬੇਟੀ ਦੀ ਗੁੜੀਆਂ ਠੀਕ ਆ ਜੀ ਸੱਦੀ ਗੁੜੀਆਂ ਵੀ ਦਾਖਲ ਕਰਤੀ ਗੁੜੀਆਂ ਵੀ ਦਾਖਲ ਕਰ ਰਹੀ ਸੀ ਸੱਦੀ ਗੁੜੀਆਂ ਦੇ ਨਾਲ ਬਾਥਰੂਮ ਆ ਇਹਨਾਂ ਨੇ ਇਹਨਾਂ ਨੇ ਬੋਤਲਾਂ ਤੇ ਬੋਤਲਾਂ ਚੜਾਤੀਆਂ ਬੋਤਲਾਂ ਤੇ ਬੋਤਲਾਂ ਚੜਾਤੀਆਂ ਸਵੇਰੇ ਵੀ ਆਇਆ ਸੀ ਅਸੀਂ ਠੀਕ ਹਰ ਜੋ ਗੱਲ ਸੀ ਉਹਨਾਂ ਨੇ ਬੋਤਲਾ ਲਾਈ ਗਏ ਸੱਡੀ ਕੁੜੀਆ ਦੇ ਬੋਤਲਾ ਲਾਈ ਗਏ ਉਹ ਕੁੜੀਆ ਦਾ ਪਸਾਬ ਪਾਸ ਨਹੀਂ ਹੋਇਆ ਜੀ ਉਹਨਾਂ ਨੂੰ ਪਸਾਬ ਨਹੀਂ ਆਇਆ ਜੀ ਖੂਨ ਚ ਪਾਣੀ ਉਹਦਾ ਬਣ ਗਿਆ ਜੇ ਬਾਥਰੂਮ ਹੁੰਦਾ ਨਾਲ ਹੀ ਉਹਦੀ ਵਿਚਾਰੀ ਦੀ ਖੁੱਲੀ ਹੁੰਦੀ ਉਹਦਾ ਪੋਜੀਸ਼ਨ ਕਰਿਆ ਗਿਆ ਕਿੰਦੀ ਘੱਟੇ ਕਿੰਦੀ ਹੈ ਇਹਨਾਂ ਨੇ ਕੀ ਆ ਜੀ ਡਾਕਟਰ ਨੇ ਡਾਕਟਰ ਨੇ ਕਰਿਆ ਜੀ ਡਾਕਟਰ ਨੇ ਇੱਥੇ ਆ ਜੀ ਬਣਾ ਇੱਥੇ ਆਈ ਸੀ ਜੀ ਮੈਨਸਪਾਲ ਜੀ ਜੀਵਨ ਹਸਪਤਾਲ ਤੇ ਸਾਡੀ ਕੁੜੀ ਨਾਲ ਇਨਸਾਫੀ ਹੋਈ ਆ ਜੀ ਕਰੋਗੇ ਇੱਦਾਂ ਇਹ ਅੱਜ ਸਵੇਰੇ ਹੋਈ ਆ ਜੀ ਉਹ ਲੈ ਕੇ ਆਈ ਸੀ ਤੁਸੀਂ ਸਾਡੀ ਕੁੜੀ ਨੂੰ ਅੱਜ 14 ਦਿਨ ਹੋ ਗਏ ਘਰੋਂ ਆਈ ਨੂੰ ਗਲਤੀ ਕਿ ਨਹੀਂ ਆ ਗਲਤੀ ਡਾਕਟਰ ਦੀ ਆ ਜੀ ਗਲਤੀ ਇਹਨਾਂ ਦੀ ਨਹੀਂ ਆ ਆ ਸਾ ਬਰਕ ਲਈ ਆਈ ਨਾ ਉਹਦੀ ਗਲਤੀ ਆ ਉਹਨੇ ਹਮ ਦੀ ਸਾਡੀ ਕੁੜੀ ਨੂੰ ਆ ਜੀ ਸਰਕਾਰੀ ਚ ਕਿੱਥੇ ਉਹ ਦੀ ਗਲਤੀ ਆ ਜੀ ਉਹ ਗਲਤੀ ਆ ਜਿਹੜੇ ਪ੍ਰਾਈਵੇਟs ਛੁੱਟ ਕੇ ਸਾਡੀ ਤੇ ਰਾਹ ਦੀ ਕੁੜੀਆਂ ਨੇ ਵਿਚਾਰੇ ਨੇ ਇਹਨਾਂ ਨੇ ਧੱਕੇ ਮਾਰ ਕੇ ਦੇਖਸਾ ਨਾ ਲੈ ਰੰਗਾਈ ਉਹਦੀ ਕਿਹਨੇ ਕਹਿੰਦਾ ਉਹਦੀ ਗਲਤੀ ਆ ਜੀ ਸਰ ਇਹ ਨੀਚੇ ਹਸਪੀਟਲ ਦੇ ਬਾਹਰ ਸਭ ਜਨਾਂ ਰੋਣਾ ਪੈ ਰਿਹਾ ਕਿ ਇਹ ਮੈਟਰ ਥਾ ਇਹ ਸਰ ਪੇਸ਼ੈਂਟ ਸਾਡੇ ਕੋ ਆਈ ਸੀਗੀ ਇਹਦਾ ਸੇਜ਼ੀਰੀਅਨ ਹੋਇਆ ਸੀਗਾ ਸਾਡੇ ਕੋਲ 11 ਤਰੀਕ ਨੂੰ ਉਸ ਪੇਸ਼ੈਂਟ ਆਲਰੇਡੀ ਪਹਿਲਾਂ ਇਹਦਾ ਇੱਕ ਸੇਜ਼ੀਰੀਅਨ ਹੋਇਆ ਹੋਇਆ ਸੀਗਾ 5 ਸਾਲ ਪਹਿਲਾਂ ਤੇ ਬੀਪੀ ਹਾਈ ਸੀਗਾ ਲਿਵਰ ਤੇ ਆਲਰੇਡੀ ਅਫੈਕਟ ਪੈ ਚੁੱਕਿਆ ਸੀਗਾ ਬੀਪੀ ਦੀ وجہ ਨਾਲ ਪ੍ਰੀਕਲੈਂਪਸੀਆ ਸੀ ਵੀਅਰ ਫੀਚਰ ਸੀਗੇ ਅਸੀਂ ਇਹਨਾਂ ਨੂੰ ਸਾਰੀ ਹਿਸਟਰੀ ਦੱਸ ਕੇ ਸਾਰੀਆਂ ਕੰਪਲਿਕੀਸ਼ਨਸ ਦੱਸ ਕੇ ਕਿ ਇਹ ਆਪਰੇਸ਼ਨ ਤੋਂ ਬਾਅਦ ਵੀ ਹੋ ਸਕਦੀਆਂ ਨੇਗੀਆਂ ਕੰਸੈਂਟ ਲੈ ਕੇ ਫਿਰ ਇਹਨਾਂ ਦੀ ਮਰਜ਼ੀ ਨਾਲ ਇਹਦੇ ਘਰ ਵਾਲੇ ਨੂੰ ਸਾਰਾ ਕੁਝ ਦੱਸ ਕੇ ਫਿਰ ਇਹਦਾ ਸੇਜ਼ੀਰੀਅਨ ਕੀਤਾ ਸੇਜ਼ੀਰੀਅਨ ਤੋਂ ਇੱਕ ਦਿਨ ਬਾਅਦ ਇਹ ਠੀਕ ਰਹੀ ਫਿਰ ਇਹਦਾ ਬੀਪੀ ਇੱਕਦਮ ਬਹੁਤ ਜ਼ਿਆਦਾ ਵੱਧ ਗਿਆ ਜਿੱਤ ਕਰਕੇ ਗੁਰਦਿਆਂ ਤੇ ਅਸਰ ਪੈ ਗਿਆ ਤੇ ਪਿਸ਼ਾਬ ਆਣਾ ਬੰਦ ਹੋ ਅਸੀਂ ਇਹਨਾਂ ਨੂੰ ਸਾਰੀ ਗੱਲ ਸਮਝਾਈ ਕਿ ਇੱਦਾਂ ਇੱਦਾਂ ਕਰਕੇ ਆਈ.ਸੀ.ਯੂ ਚ ਰੱਖਣਾ ਪਏਗਾ ਮਰੀਜ਼ ਨੂੰ ਸਾਹ ਲੈਣ 'ਚ ਵੀ ਦਿੱਕਤ ਆ ਰਹੀ ਸੀਗੀ ਕਿ ਤੁਸੀਂ ਇੱਥੇ ਹੀ ਇਲਾਜ ਕੰਟੀਨਿਊ ਕਰਾ ਲਓ ਅਸੀਂ ਕਰ ਦਾਂਗੇ ਅਸੀਂ ਮਨਾਂ ਨਹੀਂ ਕਰ ਰਹੇ ਹੈਗੇ ਇਲਾਜ ਕਰਨ ਤੋਂ ਤੇ ਇਹ ਕਹਿੰਦੇ ਕਿ ਅਸੀਂ ਫਾਈਨੈਂਸਸ ਕਰਕੇ ਸਾਨੂੰ ਇਸ਼ੂਜ਼ ਨੇਗੇ ਤਾਂ ਅਸੀਂ ਰੈਫਰ ਕਰਾਉਣਾ ਚਾਹਨੇ ਆ ਅਸੀਂ ਕਿ ਠੀਕ ਆ ਜਿੱਦਾਂ ਤੁਹਾਨੂੰ ਠੀਕ ਲੱਗਦਾ ਬਟ ਫਿਰ ਵੀ ਅਸੀਂ ਪੇਸ਼ੈਂਟ ਦੀ ਇੱਕ ਡਾਇਲਿਸਿਸ ਕਰਕੇ ਤਾਂ ਕਿ ਪੇਸ਼ੈਂਟ ਦਾ ਟ੍ਰੀਟਮੈਂਟ ਡਿਲੇ ਨਾ ਹੋਵੇ ਅਸੀਂ ਇੱਕ ਡਾਇਲਿਸਿਸ ਕਰਕੇ ਪੇਸ਼ੈਂਟ ਭੇਜਿਆ ਫਿਰ ਪੇਸ਼ੈਂਟ ਰਜਿੰਦਰਾ ਹਸਪੀਟਲ ਚਲਾ ਗਿਆ ਪੇਸ਼ੈਂਟ ਰਜਿੰਦਰਾ ਹਸਪੀਟਲ ਹੀ ਰਿਹਾ ਉਸ ਤੋਂ ਬਾਅਦ 15 ਤਰੀਕ ਨੂੰ ਸਾਡੇ ਕੋਲ ਛੁੱਟੀ ਲੈ ਕੇ ਚਲਾ ਗਿਆ ਸੀ ਪੇਸ਼ੈਂਟ ਉਸ ਤੋਂ ਬਾਅਦ ਇਹ ਰਜਿੰਦਰਾ ਹਸਪੀਟਲ ਰਿਹਾ ਫਿਰ ਰਾਤ ਪੇਸ਼ੈਂਟ ਕਿਸੇ ਹੋਰ ਪ੍ਰਾਈਵੇਟ ਹਸਪੀਟਲ ਚਲਾ ਗਿਆ ਤੇ ਅੱਜ ਇਹਨਾਂ ਨੇ ਆ ਕੇ ਸਾਡੇ ਪੇਸ਼ੈਂਟ ਹੁਣ ਤੁਹਾਡੇ ਕੋਲੋਂ ਇਥੋਂ ਲੈ ਕੇ ਨਹੀਂ ਨਹੀਂ ਸਾਡੇ ਕੋਲੋਂ ਨਹੀਂ ਲੱਗੇਗੇ ਸਾਡੇ ਕੋਲੋਂ 15 ਤਰੀਕ ਨੂੰ ਪੇਸ਼ੈਂਟ ਆਲਰੇਡੀ ਰੈਫਰ ਹੋ ਚੁੱਕਿਆ ਸੀ ਔਨ ਰਿਕੁਐਸਟ ਤੇ ਫਿਰ ਅੱਜ ਕਿਉਂ ਆਏ ਨੇ ਇੱਥੇ ਕਿਸ ਕੀ ਕਹਿ ਸਕਦੇ ਹੋ ਤੇ ਇਹਨਾਂ ਤੋਂ ਕੁਝ ਨਹੀਂ ਜਿਹੜੇ ਜਿਹੜੇ ਲੋਕ ਉਸ ਨਾਮ ਦੇ ਨਹੀਂ ਸੀਗੇ ਅੱਜ ਜੋ ਲੋਕ ਹੈ ਹੀ ਨਹੀਂ ਜਿਨ੍ਹਾਂ ਨੇ ਕੰਸੈਂਟ ਦਿੱਤਾ ਸੀ ਇਲਾਜ ਦੇ ਵਾਸਤੇ ਜਿਨ੍ਹਾਂ ਨੂੰ ਬਿਮਾਰੀ ਸਮਝਾਈ ਗਈ ਸੀ ਤੇ ਜਿਨ੍ਹਾਂ ਨੂੰ ਇਹ ਵੀ ਪਤਾ ਸੀ ਕਿ ਅਸੀਂ 9 ਮਹੀਨਿਆਂ ਦੇ ਦੌਰਾਨ ਇਲਾਜ ਹੀ ਨਹੀਂ ਕਰਾਇਆ ਪ੍ਰੈਗਨਨਸੀ ਦਾ ਉਹ ਇਮੀਡੀਏਟਲੀ ਸਾਡੇ ਕੋਲ ਆ ਕੇ ਉਸ ਟਾਈਮ ਆਪਣੀ ਬਿਮਾਰੀ ਨੂੰ ਲੈ ਕੇ ਡਾਕਟਰ ਸਾਹਿਬ ਨੇ ਸਾਰੀ ਬਿਮਾਰੀ ਐਕਸਪਲੇਨ ਕਰਤੀ ਦੱਸਿਆ ਕਿ ਇਸ ਬਿਮਾਰੀ ਦੇ ਦੌਰਾਨ ਦੇ ਕਰਕੇ ਆਹ ਸਭ ਕੁਝ ਹੋ ਸਕਦਾ ਹੈ ਇਹਨਾਂ ਨੇ ਉਸ ਦਿਨ ਸਾਡੇ ਕੋਲ ਉਸਦੀ ਵੀਡੀਓ ਕਨਸੈਂਟ ਹੈ 6 ਮਿੰਟ ਦੀ ਵੀਡੀਓ ਹੈ ਜਿੱਦੇ ਜਸੀਂ ਇਹਨਾਂ ਨੂੰ ਸਾਰਾ ਕੁਝ ਸਮਝਾਇਆ ਤੇ ਇਹਨਾਂ ਨੂੰ ਸੋਚਣ ਦਾ ਟਾਈਮ ਦਿੱਤਾ ਕਿ ਤੁਸੀਂ ਕਿਤੇ ਇਲਾਜ ਕਰਾਣਾ ਹੋਰ ਕਰਾ ਲਓ ਇਹਨਾਂ ਨੇ ਸੋਚ ਕੇ ਸਾਨੂੰ ਦੱਸਿਆ ਨਹੀਂ ਅਸੀਂ ਇੱਥੇ ਇਲਾਜ ਕਰਾਣਾ ਉਸ ਦੇ ਬਾਅਦ ਅਸੀਂ ਇਹਨਾਂ ਨੂੰ ਇੱਥੇ ਸਾਰਾ ਟਰੀਟ ਕੀਤਾ ਜੋ ਕਰ ਸਕਦੇ ਹਾਂ ਹੁਣ ਉਸ ਤੋਂ ਬਾਅਦ ਅੱਗੇ ਜਿਹੜੀ ਪ੍ਰੋਬਲਮ ਜਦੋਂ ਆਈ ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਸਾਰਾ ਕੁਝ ਅੱਗੇ ਵੀ ਕੰਟੀਨਿਊ ਰੱਖੋ ਪਰ ਇਹਨਾਂ ਨੇ ਇੱਥੇ ਉਹ ਕੰਟੀਨਿਊ ਨਹੀਂ ਕੀਤਾ ਸਰਕਾਰੀ ਹਸਪਤਾਲ ਚ ਲੈ ਗਏ ਪਰ ਅੱਗੇ ਕੀ ਹੋਇਆ ਉਹ ਉਹਨਾਂ ਨੂੰ ਪਤਾ ਉਸ ਤੋਂ ਬਾਅਦ ਅੱਜ ਤਾਂ ਸਾਡੇ ਕੋਲ 9 ਦਿਨਾਂ ਬਾਅਦ ਆ ਕੇ ਇੱਥੇ ਸ਼ੋਰ ਮਚਾ ਰਹੇ ਨੇ ਸਾਨੂੰ ਤੁਹਾਡੇ ਨਹੀਂ ਨਹੀਂ ਸਰ ਸਾਡੇ ਕੋਲ ਨਹੀਂ ਉਹ ਉਹ ਇਹ ਨਾ ਨਹੀਂ ਨਹੀਂ ਸਾਡੇ ਕੋਲ ਇਲਾਜ ਹੀ ਇਹਨਾਂ ਨੇ ਬਿਚਾਰ ਸਾਡੇ ਕੋਲ ਮਰੀਜ਼ ਗਿਆ ਸੀਗਾ ਇਲਾਜ ਹੀ ਨਹੀਂ ਕਰਾਇਆ ਕਿਸੇ ਹਸਪਤਾਲ ਨਾਲ ਹੋਰ ਕਿਸੇ ਉਸ ਤੋਂ ਬਾਅਦ ਲੈ ਗਏ ਜਿੰਦਰਾ ਲੈ ਗਏ ਸੀ ਜੀ ਰਜਿੰਦਰਾ ਜੀ ਵੀ ਨੇ ਡੈਥ ਹੋਈ ਹੈ ਰਜਿੰਦਰਾ ਜੀ ਵੀ ਨੇ ਡੈਥ ਹੋਈ ਜੋ ਸਾਨੂੰ ਪਤਾ ਲੱਗਿਆ ਰਜਿੰਦਰਾ ਨੂੰ ਇਹ ਏਪੀ ਹਸਪੀਟਲ ਲੈ ਗਏ ਸੀ ਏਪੀ ਹਸਪੀਟਲ ਤੋਂ ਇਹ ਸਵੇਰੇ ਐਂਬੂਲੈਂਸ ਦੇ ਵਿੱਚ تھی ਜਿੱਥੇ ਡੈਥ ਹੋਈ ਹੈ ਇਸ ਲਈ ਦੀ ਵੱਡੀ ਅਪਡੇਟ ਪਟਿਆਲਾ ਤੋਂ ਨਿਕਲ ਕੇ